ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਕਰ ਰਹੇ ਹਾਂਗੇ ਬਿਨਾਂ ਜ਼ਹਿਰ ਤੋਂ ਖੇਤੀ। ਖੇਤੀ ਕੋਈ ਬਹੁਤੀ ਵੱਡੀ ਨਹੀਂ, ਖੇਤੀ ਸਿਰਫ ਆਪਾਂ ਨੇ ਇੱਕ ਟਰਾਇਲ ਤੌਰ ਤੇ 3 ਕੁ ਵਿੱਘੇ ਵਾਹਣ, 2 ਵਿੱਘੇ 18 ਵਿਸਵੇ ਵਾਹਣ ਦੀ ਖੇਤੀ ਜਿਹੜੀ ਕਰੀ, ਜਿਹੜੀ ਤੁਸੀਂ ਦੇਖ ਰਹੇ ਹੋਗੇ। ਇਹ ਆਪਾਂ ਨੇ 1509 ਜੀਰੀ ਲਾਈ ਹੈ, ਜਾਣੀ ਕਿ ਤੁਸੀਂ ਝੋਨਾ ਕਹਿ ਲਓ। ਇਹਦੇ ਵਿੱਚ ਹਾਲੇ ਤੱਕ ਆਪਾਂ ਨੇ ਕੁਛ ਵੀ ਨਹੀਂ ਪਾਇਆ, ਸਿਰਫ ਇਕੱਲੇ ਡਾਲ ਲਵਾਏ ਨੇ। ਤੇ ਤੁਸੀਂ ਫਸਲ ਦੇਖ ਸਕਦੇ ਹੋ, ਬਿਲਕੁਲ ਬਹੁਤ ਵਧੀਆ ਹੈ। ਮੈਂ ਕਈ ਦੋਸਤਾਂ ਨੂੰ ਦਿਖਾਇਆ ਵੀ ਇਹਦੇ 'ਚ ਕੁਛ ਪਾ ਦਈਏ। ਜਿਹੜੀ ਇੱਧਰਲੀ ਸਾਈਡ ਹੁਣ ਦਿਖਾ ਰਿਹਾ ਗਾ, ਇਹ ਮਤਲਬ ਆਪਣਾ ਵਾਹਣ ਕੋਈ ਠੇਕੇ ਦਿੱਤਾ ਹੈ, ਉਹਨਾਂ ਦੀ ਇਹ ਕੋਈ ਹੋਰ ਮਤਲਬ ਵੈਰਾਈਟੀ ਹੈ, ਉਹ 'ਚ ਰੇਹ ਪੱਤ ਸਾਰਾ ਪਾਇਆ। ਆਹ ਦੇਖ ਸਕਦੇ ਹੋ, ਇਹ ਰੇਹ ਪੱਤ ਵਾਲੀ ਹੈ ਤੇ ਜਿਹੜੀ ਇਹ ਹੈ, ਇਹਦੇ 'ਚ ਕੋਈ ਕੁਛ ਨਹੀਂ ਪਾਇਆ ਆਪਾਂ ਨੇ। ਲਗਭਗ ਆਪਾਂ ਨੂੰ 3, 3.5 ਸਾਲ ਹੋ ਗਏ। ਪਹਿਲੀ ਵਾਰੀ ਜਦੋਂ ਇੰਨੇ ਕੁ ਵਾਹਣ ਦੇ ਵਿੱਚ ਜੇ 3.5, 4 ਪੈਂਦੀਆਂ ਤੀਆਂ, ਬੋਰੀ ਘਟਾਈ, ਫੇਰ ਡੇਢ ਬੋਰੀ ਕਰਤੀ, ਫੇਰ ਮੰਨ ਲਓ ਬੋਰੀ ਕਰਤੀ, ਫੇਰ ਪਾਇਆ ਸਾਰਾ 24 ਕੁ ਕਿੱਲੋ ਰੇਹ। ਇਸ ਵਾਰ ਬਿਲਕੁਲ ਵੀ ਰੇਹ ਨਹੀਂ ਪਾਇਆ। ਜਿਹੜੀ ਕਣਕ ਹੈ, ਕਣਕ ਵੀ ਆਪਣੀ ਬਿਨਾਂ ਰੇਹ ਤੋਂ ਹੁੰਦੀ ਹੈ ਤੇ ਇਹ ਜੀਰੀ ਹੈ ਜਿਹੜੀ, ਇਹ ਵੀ ਬਿਨਾਂ ਰੇਹ ਤੋਂ ਹੁੰਦੀ ਹੈ। ਕੋਈ ਬਾਹਲਾ ਫਰਕ ਨਹੀਂ, ਦੇਖੋ ਧਿਆਨ ਨਾਲ, ਮੈਂ ਕਹਿਣਾ ਵੀ ਅੱਜ ਦੀ ਘੜੀ 1% ਵੀ ਨਹੀਂ ਫਰਕ ਆ ਇਹਦੇ 'ਚ। ਕੋਈ ਵੀ ਕੋਈ ਮਤਲਬ ਕੋਈ ਗੋਭ ਸੁੰਡੀ, ਕੋਈ ਹਾਲੇ ਤੱਕ ਬਿਮਾਰੀ ਨਹੀਂ ਪਈ। ਆਲੇ ਦੁਆਲੇ ਵਾਲੀ ਜਿਹੜੀ ਦੂਜੀ ਜੀਰੀ ਹੈ, ਆਹ ਇਹਦੇ 'ਚ ਪਦਾਨ ਵਗੈਰਾ ਸਾਰੀ ਪੈ ਚੁੱਕੀ ਹੈ, ਇਹਦੇ 'ਚ ਕੁਝ ਵੀ ਨਹੀਂ ਪਾਇਆ ਆਪਾਂ ਨੇ। ਤੇ ਹੋ ਸਕਦਾ ਕੋਈ ਮਾੜੀ ਮੋਟੀ ਘੱਟ ਹੋ ਜੇ, ਪਿਛਲੀ ਵਾਰੀ ਘੱਟ ਜ਼ਰੂਰ ਗਈ ਸੀ। 3 ਵਿੱਘਿਆਂ ਦੇ ਵਿੱਚੋਂ ਪਿਛਲੀ ਵਾਰੀ 24 ਕੁ ਹਜ਼ਾਰ ਦੀ ਜੀਰੀ ਹੋਈ ਸੀ ਕੁੱਲ। ਤੇ ਇਸ ਵਾਰੀ ਆਸ ਆ ਵੀ ਵਧੀਆ ਹੋਊਗੀ। ਪਰ ਇਹ ਬੀਜੀ ਦਾ ਵੀ ਤਾਂ ਫਾਇਦਾ ਹੈ, ਚੌਲ ਆਪਾਂ ਨੂੰ, ਤੁਹਾਨੂੰ ਪਤਾ ਆਪਣੀ ਖਾਣ ਵਾਲੀ ਹੈ ਨਹੀਂ, ਮਤਲਬ ਥੋੜ੍ਹਾ ਬਹੁਤ ਹੀ ਖਾਧਾ ਜਾਂਦਾ ਹੈ। ਇਹਨੂੰ ਭਰਾਵੋ ਵੇਚਾਂਗੇ, ਜੇ ਕਿਸੇ ਭਰਾ ਨੇ ਬਿਨਾਂ ਜ਼ਹਿਰ ਤੋਂ ਚੌਲ ਲੈਣੇ ਨੇਗੇ 1509 ਦੇ, ਵੱਡੇ ਛੋਟੇ ਜਿਹੇ ਜਿਹੇ ਉਰੇ ਨਿਕਲਣਗੇ, ਤਾਂ ਭਰਾਵੋ ਸਾਡੇ ਨਾਲ ਵੀ ਤਾਲਮੇਲ ਕਰੇ। ਵੱਡੀਆਂ ਵੱਡੀਆਂ ਦੁਕਾਨਾਂ ਤੇ 100-100, 150-150 ਰੁਪਏ ਕਿੱਲੋ ਲੈਂਦੇ ਆਪਾਂ। ਇਹ ਬਿਨਾਂ ਜ਼ਹਿਰ ਤੋਂ ਭਰਾਵੋ ਆਪਾਂ ਇਹ ਤੁਹਾਨੂੰ ਦੇਵਾਂਗੇ। 1509 ਜੀਰੀ ਹੈ ਤੇ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਇਹਦਾ ਹੋਰ ਕੀ ਅਪਡੇਟ ਹੈ। 8-10 ਕੁ ਬੂਝੇ ਮਰੇ ਤੇ ਉਹ ਪੱਟ ਕੇ ਪਰੇ ਸਿੱਟ ਤੇ ਆਪਾਂ ਨੇ। ਕੱਖਾਂ ਵਾਲੀ ਦਵਾਈ ਤੱਕ ਵੀ ਨਹੀਂ ਇਹਦੇ ਵਿੱਚ ਪਾਈ ਆਪਾਂ ਨੇ, ਕੱਖ ਵੀ ਸਾਰੇ ਹੱਥੀਂ ਕੱਢੇ ਨੇ ਇਹਦੇ ਵਿੱਚੋਂ। ਬਹੁਤ ਵਧੀਆ ਹੋਈ ਹੋਈ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਪਿਆਰ ਦਿਓ ਤੇ ਸ਼ੇਅਰ ਕਰੋ। ਧੰਨਵਾਦ ਜੀ।